ਚਾਰ ਮਹੀਨੇ ਪਹਿਲਾਂ ਵਿਆਹਿਆ ਮੁੰਡਾ ਇੱਕ ਸੁੱਖਣਾ ਸੁੱਖਦਾ, ਇੱਕ ਮੰਨਤ ਮੰਗਦਾ ਆਪਣੇ ਵਿਆਹ ਤੋਂ ਪਹਿਲਾਂ ਕਿ ਮੇਰਾ ਵਿਆਹ ਵਧੀਆ ਤਰੀਕੇ ਦੇ ਨਾਲ ਹੋ ਜਾਵੇ ਤਾਂ ਮੈਂ ਫਿਰ ਕਾਵੜ ਲੈ ਕੇ ਆਵਾਂ। ਤਾਂ ਜਦੋਂ ਮੁੰਡੇ ਦਾ ਵਿਆਹ ਵਧੀਆ ਤਰੀਕੇ ਦੇ ਨਾਲ ਹੋ ਜਾਂਦਾ, ਚਾਰ ਕੁ ਮਹੀਨੇ ਬੀਤੇ ਸੀ ਵਿਆਹ ਹੋਏ ਨੂੰ, ਤਾਂ ਮੁੰਡਾ ਹਰਿਦੁਆਰ ਵੱਲ ਕਾਵੜ ਲੈ ਕੇ ਤੁਰ ਪੈਂਦਾ, ਛੱਬੀ ਕੁ ਸਾਲਾ ਨੌਜਵਾਨ। ਤਾਂ ਹਲੇ ਦੋ ਦਿਨ ਹੀ ਹੋਏ ਹੁੰਦੇ ਆ ਉਹਨੂੰ ਘਰੋਂ ਚੱਲੇ ਹੋਏ, ਉਹਨੂੰ ਰਸਤੇ ਦੇ ਵਿੱਚ ਫੋਨ ਆਉਂਦਾ, ਉਹਦੇ ਘਰ ਵਾਲੀ ਬਾਰੇ ਕੁਝ ਅਜਿਹਾ ਦੱਸਿਆ ਜਾਂਦਾ ਕਿ ਮੁੰਡਾ ਸਭ ਕੁਝ ਛੱਡ ਕੇ ਪਿੱਛੇ ਘਰ ਵਾਪਸ ਚਲਾ ਜਾਂਦਾ ਤੇ ਫਿਰ ਉਹੀ ਫੋਨ ਉਹਦੀ ਮੌਤ ਦੀ ਵਜ੍ਹਾ ਬਣਦਾ। ਤੁਹਾਨੂੰ ਪੂਰੀ ਘਟਨਾ ਦੱਸਦੇ ਹਾਂ ਕਿ ਅੰਕਿਤ ਨਾਂ ਦਾ ਨੌਜਵਾਨ ਜੋ ਨੋਇਡਾ ਦਾ ਰਹਿਣ ਵਾਲਾ ਸੀ, ਤਾਂ ਉਹਨੇ ਉਹਦਾ ਚਾਰ ਕੁ ਮਹੀਨੇ ਪਹਿਲਾਂ ਵਿਆਹ ਹੋਇਆ ਸੀ। ਵਿਆਹ ਤੋਂ ਪਹਿਲਾਂ ਉਹਨੇ ਸੁੱਖਣਾ ਸੁੱਖੀ ਸੀ ਕਿ ਮੇਰਾ ਵਿਆਹ ਵਧੀਆ ਤਰੀਕੇ ਦੇ ਨਾਲ ਹੋ ਜਾਵੇ, ਫਿਰ ਮੈਂ ਕਾਵੜ ਲੈ ਕੇ ਜਾਵਾਂ। ਤਾਂ ਜਦੋਂ ਉਹ ਸਭ ਕੁਝ ਉਹਦੀ ਜ਼ਿੰਦਗੀ ਵਿੱਚ ਵਧੀਆ ਹੋ ਜਾਂਦਾ ਤਾਂ ਮੁੰਡਾ ਕਾਵੜ ਲੈ ਕੇ ਘਰੋਂ, ਕਾਵੜ ਲੈਣ ਵਾਸਤੇ ਘਰੋਂ ਚੱਲ ਪੈਂਦਾ। ਦੋ ਦਿਨ ਹੋਏ ਸੀ ਉਹਨੂੰ ਰਸਤੇ ਦੇ ਅੰਦਰ, ਤਾਂ ਜਦੋਂ ਰਸਤੇ ਦੇ ਵਿੱਚ ਜਾਂਦਾ ਏ ਉਹ, ਉਹਨੂੰ ਫੋਨ ਜਾਂਦਾ ਘਰੋਂ ਕਿ ਤੇਰੇ ਘਰ ਵਾਲੀ ਭੱਜ ਚੁੱਕੀ ਆ। ਤਾਂ ਮੁੰਡਾ ਹੈਰਾਨ ਹੁੰਦਾ, ਪਰੇਸ਼ਾਨ ਹੁੰਦਾ, ਉਹਨੂੰ ਉਸ ਗੱਲ ਤੇ ਯਕੀਨ ਨਹੀਂ ਆਉਂਦਾ। ਤਾਂ ਉਹ ਵਾਰ-ਵਾਰ ਵਾਰ-ਵਾਰ ਆਪਣੇ ਘਰ ਵਾਲੀ ਨੂੰ ਫੋਨ ਕਰਦਾ। ਜਦੋਂ ਉਹਦੇ ਘਰ ਵਾਲੀ ਫੋਨ ਨਹੀਂ ਚੁੱਕਦੀ ਤਾਂ ਫੇਰ ਮੁੰਡਾ ਪਰੇਸ਼ਾਨ ਹੋ ਜਾਂਦਾ ਤੇ ਫੇਰ ਫੈਸਲਾ ਕਰਦਾ ਕਿ ਹੁਣ ਮੈਨੂੰ ਸਭ ਕੁਝ ਛੱਡ ਕੇ ਵਿੱਚੇ ਹੀ ਖੰਡਿਤ ਕਰਕੇ ਮੈਨੂੰ ਵਾਪਸ ਘਰ ਜਾਣਾ ਪਊਗਾ। ਤਾਂ ਮੁੰਡਾ ਘਰ ਵੱਲ ਜਾਂਦਾ। ਜਦੋਂ ਘਰ ਜਾ ਕੇ ਦੇਖਦਾ ਤਾਂ ਸੱਚਮੁੱਚ ਉਹਨੂੰ ਆਪਣੇ ਘਰ ਵਾਲੀ ਨਜ਼ਰ ਨਹੀਂ ਆਉਂਦੀ। ਤਾਂ ਮੁੰਡਾ ਹੈਰਾਨ ਪਰੇਸ਼ਾਨ ਹੋ ਜਾਂਦਾ, ਕਿਉਂਕਿ ਉਹਦੀ ਹੈਰਾਨੀ ਦਾ ਕਾਰਨ ਇਹ ਸੀ ਕਿ ਮੁੰਡਾ ਵੀ ਇੰਸਟਾਗ੍ਰਾਮ ਤੇ ਐਕਟਿਵ ਰਹਿੰਦਾ ਸੀ ਤੇ ਉਹਦੇ ਘਰ ਵਾਲੀ ਵੀ, ਤੇ ਦੋਹਾਂ ਦੇ ਸੋਸ਼ਲ ਮੀਡੀਆ ਅਕਾਊਂਟ ਬਣਾਏ ਹੋਏ ਸੀ। ਦੋਨੇ ਇੱਕ ਦੂਜੇ ਦੀਆਂ ਰੀਲਾਂ ਪਾਉਂਦੇ ਸੀ। ਮੁੰਡਾ ਕੁੜੀ ਦੀਆਂ ਰੀਲਾਂ ਪਾਉਂਦਾ ਸੀ ਆਪਣੇ ਅਕਾਊਂਟ ਦੇ ਉੱਪਰ ਤੇ ਕੁੜੀ ਮੁੰਡੇ ਦੀਆਂ, ਤੇ ਦੋਵਾਂ ਦੀਆਂ ਰੀਲਾਂ ਨੂੰ ਦੇਖ ਕੇ ਐਂ ਲੱਗਦਾ ਸੀ ਕਿ ਇਹਨਾਂ ਵਿੱਚ ਬਹੁਤ ਜ਼ਿਆਦਾ ਪਿਆਰ ਆ। ਦੱਸਿਆ ਜਾ ਰਿਹਾ ਕਿ ਲੜਕਾ ਆਪਣੇ ਘਰ ਵਾਲੀ ਨਾਲ ਬਹੁਤ ਪਿਆਰ ਕਰਦਾ ਸੀ। ਤਾਂ ਘਰ ਵਾਲੀ ਦੇ ਅਕਾਊਂਟ ਤੋਂ ਵੀ ਐਵੇਂ ਹੀ ਲੱਗਦਾ ਸੀ, ਕਿਉਂਕਿ ਉਹਨੇ ਮਾਈ ਕਿੰਗ ਹਸਬੈਂਡ, ਮਾਈ ਹੱਬੀ ਵਗੈਰਾ ਵਗੈਰਾ ਬੜੀਆਂ ਗੱਲਾਂ ਅਜਿਹੀਆਂ ਲਿਖੀਆਂ ਸੀ ਜਿਹਦੇ ਤੋਂ ਕੋਈ ਅੰਦਾਜ਼ਾ ਵੀ ਨਹੀਂ ਲਾ ਸਕਦਾ ਸੀ ਕਿ ਇਹਨਾਂ ਵਿੱਚ ਕਦੇ ਇੱਦਾਂ ਦੀ ਪ੍ਰੋਬਲਮ ਵੀ ਹੋ ਸਕਦੀ ਆ। ਤਾਂ ਫੇਰ ਉਹ ਕੁੜੀ ਨੂੰ ਮਨਾਉਣ ਦੀ ਕੋਸ਼ਿਸ਼ ਕਰਦਾ, ਪਤਾ ਲਾਉਂਦਾ ਕਿ ਕੁੜੀ ਕਿੱਥੇ ਆ, ਕੁੜੀ ਦੇ ਮਾਪਿਆਂ ਨਾਲ ਸੰਪਰਕ ਕਰਦਾ, ਕੁੜੀ ਨੂੰ ਮਨਾਉਣ ਦੀ ਕੋਸ਼ਿਸ਼ ਕਰਦਾ। ਪਤਾ ਨਹੀਂ ਕੀ ਅਜਿਹਾ ਕਾਰਨ ਰਿਹਾ ਕਿ ਕੁੜੀ ਉਹਦੇ ਨਾਲ ਸਹਿਮਤ ਨਹੀਂ ਹੁੰਦੀ, ਕੁੜੀ ਦੇ ਮਾਪੇ ਸਹਿਮਤ ਨਹੀਂ ਹੁੰਦੇ, ਜਿਹਦੇ ਕਰਕੇ ਮੁੰਡਾ ਇੱਕ ਆਪਣੀ ਲਾਸਟ ਵੀਡੀਓ ਬਣਾਉਂਦਾ ਜਿਹਦੇ ਵਿੱਚ ਉਹ ਕਹਿੰਦਾ ਕਿ ਬਸ ਹੁਣ ਬਹੁਤ ਹੋ ਗਿਆ, ਹੁਣ ਹੋਰ ਨਹੀਂ। ਤਾਂ ਕਹਿ ਕੇ ਉਹ ਇਸ ਸੰਸਾਰ ਨੂੰ ਅਲਵਿਦਾ ਕਹਿ ਜਾਂਦਾ, ਸੁਸਾਈਡ ਕਰ ਜਾਂਦਾ ਮੁੰਡਾ, ਆਪਣੀ ਕਹਾਣੀ ਖਤਮ ਕਰ ਦਿੰਦਾ। ਤਾਂ ਜਦੋਂ ਮੁੰਡੇ ਦੀ ਮੌਤ ਹੋ ਜਾਂਦੀ ਆ, ਘਰ ਦੇ ਥਾਣੇ ਦਾ ਘਿਰਾਓ ਕਰਦੇ ਨੇ, ਇਨਸਾਫ ਦੀ ਮੰਗ ਕਰਦੇ ਨੇ।
ਤਾਂ ਇਹ ਮਾਮਲਾ ਕਾਫੀ ਗਰਮਾ ਜਾਂਦਾ, ਪੂਰੇ ਇੰਡੀਆ ਭਰ ਵਿੱਚ ਇਹ ਮਾਮਲਾ ਚਲਾ ਜਾਂਦਾ, ਲੋਕਾਂ ਵਿੱਚ ਫੈਲ ਜਾਂਦਾ ਵੱਡੇ ਪੱਧਰ ਤੇ ਇਹ ਮਾਮਲਾ। ਤਾਂ ਜਦੋਂ ਪੁਲਿਸ ਇਸ ਮਾਮਲੇ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਦੀ ਆ, ਪਰ ਪੁਲਿਸ ਦਾ ਦੂਸਰੇ ਪਾਸੇ ਇਹ ਕਹਿਣਾ ਕਿ ਜਿੰਨੇ ਆਰੋਪ ਮੁੰਡੇ ਦੇ ਘਰ ਵਾਲਿਆਂ ਵੱਲੋਂ ਕੁੜੀ ਦੇ ਉੱਪਰ ਲਗਾਏ ਜਾ ਰਹੇ ਨੇ, ਉਹ ਆਰੋਪ ਸਹੀ ਨਹੀਂ, ਜਿਵੇਂ ਕਿ ਉਹਦਾ ਭੱਜ ਜਾਣ ਦਾ ਜਾਂ ਹੋਰ ਗੱਲਾਂ, ਜਿੰਨੇ ਵੀ ਤਰ੍ਹਾਂ ਦੇ ਆਰੋਪ ਮੁੰਡੇ ਦੇ ਘਰਦਿਆਂ ਵੱਲੋਂ ਕੁੜੀ ਤੇ ਲਗਾਏ ਜਾ ਰਹੇ ਆ, ਪੁਲਿਸ ਦਾ ਕਹਿਣਾ ਕਿ ਉਹ ਸਾਰੇ ਆਰੋਪ ਸਹੀ ਨਹੀਂ। ਇਸ ਕਰਕੇ ਇਸ ਮਾਮਲੇ ਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਸ ਇਨਵੈਸਟੀਗੇਸ਼ਨ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ, ਫੇਰ ਹੀ ਇਹ ਅਸੀਂ ਦੱਸ ਪਾਵਾਂਗੇ ਸਹੀ ਤਰੀਕੇ ਦੇ ਨਾਲ ਕਿ ਆਖਰ ਉਹ ਕੁੜੀ ਅੰਕਿਤ ਨੂੰ ਛੱਡ ਕੇ ਕਿਉਂ ਗਈ, ਕੀ ਸੱਚਮੁੱਚ ਉਹਦਾ ਕਿਸੇ ਨਾਲ ਅਫੇਅਰ ਸੀ ਜਾਂ ਇਹ ਉਹਦੇ ਉੱਪਰ ਸਿਰਫ ਦੋਸ਼ ਲੱਗ ਰਹੇ ਨੇ। ਕਾਰਨ ਕਾਰਨ ਕੀ ਰਿਹਾ ਕਿ ਉਸ ਕੁੜੀ ਨੇ ਵਿਆਹ ਦੇ ਚਾਰ ਮਹੀਨੇ ਬਾਅਦ ਹੀ ਅੰਕਿਤ ਨਾਲ ਰਹਿਣ ਤੋਂ ਨਾ ਕਰ ਦਿੱਤੀ। ਜਦੋਂ ਅੰਕਿਤ ਕਾਵੜ ਲੈ ਲੈਣ ਵਾਸਤੇ ਗਿਆ ਸੀ ਤਾਂ ਫਿਰ ਉਸ ਕੁੜੀ ਨੇ ਆਖਰ ਪਿੱਛੋਂ ਅਜਿਹਾ ਕਿਉਂ ਕੀਤਾ, ਉਹਦਾ ਕੀ ਕਾਰਨ ਰਿਹਾ, ਉਹ ਤਾਂ ਫਿਲਹਾਲ ਪੁਲਿਸ ਦੀ ਇਨਵੈਸਟੀਗੇਸ਼ਨ ਵਿੱਚ ਹੀ ਪਤਾ ਚੱਲੂਗਾ ਕਿ ਜਿਹੜਾ ਕਪਲ ਬਾਹਰ ਤੋਂ ਦੇਖਣ ਨੂੰ ਐਂ ਲੱਗਦਾ ਸੀ, ਰੀਲਾਂ ਤੋਂ ਦੇਖਣ ਨੂੰ ਐਂ ਲੱਗਦਾ ਸੀ ਕਿ ਇਹਨਾਂ ਦਾ ਬਹੁਤ ਜ਼ਿਆਦਾ ਪਿਆਰ ਆ, ਇਹਨਾਂ ਨਾਲੋਂ ਵੱਧ ਕਿਸੇ ਦਾ ਪਿਆਰ ਹੋ ਨਹੀਂ ਸਕਦਾ। ਵੈਸੇ ਦੋਸਤੋ, ਇੱਕ ਗੱਲ ਹਮੇਸ਼ਾ ਯਾਦ ਰੱਖੋ ਕਿ ਅਸੀਂ ਬੜਾ ਕੁਝ ਸੋਸ਼ਲ ਮੀਡੀਆ ਤੇ ਐਂ ਵੇਖਦੇ ਹਾਂ ਤੇ ਉਹ ਤੋਂ ਸਾਡੇ ਬੜੇ ਗਲਤ ਅੰਦਾਜ਼ੇ ਬਣਦੇ ਆ। ਕਈ ਵਾਰ ਅਸੀਂ ਅਜਿਹੀਆਂ ਜੋੜੀਆਂ ਦੇਖਦੇ ਹਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਦਿਖਾਈ ਦਿੰਦਾ ਕਿ ਇਹਨਾਂ ਦੇ ਵਿੱਚ ਬੜਾ ਪਿਆਰ ਆ, ਬੜਾ ਲਗਾਅ ਏ, ਇਹਨਾਂ ਦੇ ਵਿੱਚ ਤਾਂ ਜਿਵੇਂ ਉਹ ਇੱਕ ਕਹਾਵਤ ਆ ਨਾ ਕਿ ਸੂਈ ਨਹੀਂ ਲੰਘਦੀ, ਇੰਨਾ ਜ਼ਿਆਦਾ ਇਹਨਾਂ ਦਾ ਪਿਆਰ ਆ। ਪਰ ਅਸਲ ਵਿੱਚ ਅਸਲ ਸੱਚ ਕੀ ਆ, ਉਹ ਤਾਂ ਪਰਦੇ ਪਿੱਛੇ ਪਿਆ ਹੁੰਦਾ, ਉਹ ਤਾਂ ਪਰਦੇ ਦੀ ਕਹਾਣੀ ਆ, ਕਿਉਂਕਿ ਹਕੀਕਤ ਤਾਂ ਘਰਾਂ ਦੇ ਅੰਦਰ ਪਤਾ ਲੱਗਦੀ ਹੈ ਕਿ ਘਰ ਦੇ ਅੰਦਰ ਹਕੀਕਤ ਵਿੱਚ ਕੀ ਚੱਲ ਰਿਹਾ। ਸੋਸ਼ਲ ਮੀਡੀਆ ਤੇ ਤਾਂ ਸਭ ਕੁਝ ਚੰਗਾ ਚੰਗਾ ਬਣਾ ਕੇ ਹੀ ਪੇਸ਼ ਕੀਤਾ ਜਾਂਦਾ। ਜ਼ਿਆਦਾਤਰ ਜਿਹੜੇ ਜੋੜੇ ਕੰਮ ਕਰ ਰਹੇ ਹੁੰਦੇ ਆ, ਉਹਨਾਂ ਵਿੱਚ ਅਸਲ ਵਿੱਚ ਪਿਆਰ ਹੈ ਕਿ ਨਹੀਂ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਅਜਿਹੇ ਬਹੁਤ ਸਾਰੇ ਲੋਕ ਦੇਖੇ ਨੇ ਜਿਨ੍ਹਾਂ ਨੂੰ ਮੈਂ ਖੁਦ ਪਰਸਨਲੀ ਵੀ ਜਾਣਦੀ ਹਾਂ ਕਿ ਜਿਨ੍ਹਾਂ ਦੇ ਘਰ ਦੇ ਅੰਦਰ ਬਹੁਤ ਡਿਸਪਿਊਟ ਹੁੰਦੇ ਆ, ਪਰ ਸੋਸ਼ਲ ਮੀਡੀਆ ਤੇ ਐਂ ਦਿਖਾਈ ਦਿੰਦਾ ਕਿ ਜਿਵੇਂ ਉਹ ਉਹਨਾਂ ਦਾ ਉਹਨਾਂ ਜਿੰਨਾ ਪਿਆਰ ਤਾਂ ਕਿਸੇ ਵਿੱਚ ਹੈ ਹੀ ਨਹੀਂ। ਤਾਂ ਇਸ ਇਸ ਤੋਂ ਕਈ ਲੋਕ ਆਪਣੇ ਘਰਾਂ ਦੇ ਵਿੱਚ ਵੀ ਪੁਆੜੇ ਪਾ ਲੈਂਦੇ ਆ ਕਿ ਵੇਖੋ ਉਹ ਕਿੰਨਾ ਪਿਆਰ ਕਰਦਾ ਆਪਦੇ ਘਰ ਵਾਲੀ ਨੂੰ ਜਾਂ ਉਹ ਕਿੰਨਾ ਪਿਆਰ ਕਰਦੀ ਆ ਆਪਦੇ ਘਰ ਵਾਲੇ ਨੂੰ ਤੇ ਤੁਸੀਂ ਕਿਹੋ ਜਿਹੇ ਹੋ। ਐਵੇਂ ਕਰਕੇ ਕਾਫੀ ਘਰਾਂ ਦੇ ਵਿੱਚ ਦੂਜਿਆਂ ਦੀ ਜ਼ਿੰਦਗੀ ਵਿੱਚ ਵੇਖ ਕੇ ਵੀ ਉਹਨਾਂ ਦੀ ਜ਼ਿੰਦਗੀ ਜ਼ਿਆਦਾ ਵਧੀਆ, ਇਹ ਸੋਚ ਕੇ ਆਪਣੀ ਜ਼ਿੰਦਗੀ ਬਰਬਾਦ ਕਰ ਲੈਂਦੇ ਆ। ਆਪਸ ਵਿੱਚ ਦੋਵੇਂ ਮੀਆਂ ਬੀਬੀ ਕਈ ਵਾਰ ਲੜਨ ਲੱਗ ਜਾਂਦੇ ਆ, ਲੜਾਈ ਝਗੜਾ ਸ਼ੁਰੂ ਹੋ ਜਾਂਦਾ ਵੀ।
ਉਹ ਤਾਂ ਇੰਨੇ ਪਿਆਰ ਨਾਲ ਰਹਿੰਦੇ ਆ ਤੇ ਤੁਸੀਂ ਘਰ ਦੇ ਅੰਦਰ ਖਲਾਰਾ ਪਾਇਆ, ਤੁਸੀਂ ਐਂ ਬੋਲਦੇ ਹੋ, ਇੰਨੇ ਪਿਆਰ ਨਾਲ ਬੋਲਦੇ ਆ। ਹਕੀਕਤ ਤਾਂ ਫਿਰ ਐਂ ਸਾਹਮਣੇ ਆਉਂਦੀ ਆ। ਬੜੀਆਂ ਸਾਰੀਆਂ ਇਹੋ ਜਿਹੀਆਂ ਕਹਾਣੀਆਂ ਹੁਣ ਤੱਕ ਸਾਹਮਣੇ ਆ ਚੁੱਕੀਆਂ, ਹਕੀਕਤ ਘਟਨਾਵਾਂ ਇਹੋ ਜਿਹੀਆਂ ਸਾਹਮਣੇ ਆ ਚੁੱਕੀਆਂ ਜੋ ਸੋਸ਼ਲ ਮੀਡੀਆ ਤੇ ਦੇਖਣ ਨੂੰ ਕੁਝ ਹੋਰ ਸੀ, ਪਰ ਉਸ ਦੀ ਹਕੀਕਤ ਕੁਝ ਹੋਰ ਸੀ। ਬਿਲਕੁਲ ਉਸੇ ਹੀ ਤਰ੍ਹਾਂ ਦਾ ਇਹ ਮਾਮਲਾ ਲੱਗ ਰਿਹਾ ਏ। ਇਹਨਾਂ ਦਾ ਘਰੇਲੂ ਕੀ ਕਾਰਨ ਸੀ ਡਿਸਪਿਊਟ ਦਾ, ਉਹ ਤਾਂ ਫਿਲਹਾਲ ਪੁਲਿਸ ਦੀ ਇਨਵੈਸਟੀਗੇਸ਼ਨ ਵਿੱਚ ਪਤਾ ਚੱਲੂਗਾ। ਪਰ ਕੀ ਜਿਹੜੇ ਕੁੜੀ ਦੇ ਉੱਪਰ ਇਹ ਦੋਸ਼ ਲੱਗ ਰਹੇ ਨੇ ਕਿ ਉਹ ਜਿਵੇਂ ਮੁੰਡੇ ਦੇ ਘਰਦਿਆਂ ਨੇ ਇਹ ਦੋਸ਼ ਲਾਇਆ ਕੁੜੀ ਦੇ ਉੱਪਰ ਕਿ ਕੁੜੀ ਕਿਸੇ ਮੁੰਡੇ ਦੇ ਨਾਲ ਫਰਾਰ ਹੋਈ ਆ, ਕੀ ਸੱਚਮੁੱਚ ਇਹ ਗੱਲ ਆ ਜਾਂ ਸਿਰਫ ਇਹ ਕੁੜੀ ਦੇ ਉੱਪਰ ਦੋਸ਼ ਹੀ ਲੱਗ ਰਹੇ ਨੇ? ਇਹ ਤਾਂ ਪੁਲਿਸ ਦੀ ਇਨਵੈਸਟੀਗੇਸ਼ਨ ਵਿੱਚ ਪਤਾ ਚੱਲੂਗਾ, ਕਿਉਂਕਿ ਪੁਲਿਸ ਦਾ ਕਹਿਣਾ ਕਿ ਜੋ ਕੁਝ ਮੁੰਡੇ ਦੇ ਘਰਦਿਆਂ ਨੇ ਕੁੜੀ ਉੱਪਰ ਗੱਲਾਂ ਕਹੀਆਂ ਨੇ, ਦੋਸ਼ ਲਾਏ ਨੇ, ਉਹ ਸਾਰੇ ਦੋਸ਼ ਸੱਚੇ ਨਹੀਂ। ਉਹਦੇ ਵਿੱਚੋਂ ਕਈ ਗੱਲਾਂ ਜਿਹੜੀਆਂ ਮਤਲਬ ਵਧਾ ਚੜਾ ਕੇ ਕਹੀਆਂ ਗਈਆਂ। ਪਰ ਉਧਰ ਮਾਪਿਆਂ ਦਾ ਜਵਾਨ ਪੁੱਤ ਗਿਆ, ਛੱਬੀਆਂ ਸਾਲਾਂ ਦਾ ਉਹਨਾਂ ਦੇ ਘਰੋਂ ਪੁੱਤ ਗਿਆ, ਤਾਂ ਉਹ ਬਹੁਤ ਦੁੱਖ ਵਿੱਚ ਨੇ, ਬਹੁਤ ਦਰਦ ਵਿੱਚ ਨੇ ਮਾਂ-ਬਾਪ। ਅੱਜ ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਉਹ ਕੀ ਕਰਨ। ਤਾਂ ਫਿਰ ਗੁੱਸੇ ਵਿੱਚ ਆਏ ਮਾਂ-ਬਾਪ ਕੁਝ ਵੀ ਕਹਿ ਰਹੇ ਆ, ਜਾਂ ਉਹਨਾਂ ਨੂੰ ਲੱਗਦਾ ਐਵੇਂ ਹੋਊਗਾ ਕਿ ਇਸ ਤਰ੍ਹਾਂ ਦੀ ਕੋਈ ਗੱਲ ਹੋ ਸਕਦੀ ਆ। ਪਰ ਮਾਮਲੇ ਦੀ ਹਕੀਕਤ ਕੀ ਆ, ਫਿਲਹਾਲ ਉਹ ਪੁਲਿਸ ਦੀ ਇਨਵੈਸਟੀਗੇਸ਼ਨ ਵਿੱਚ ਸਾਹਮਣਾ ਸਾਹਮਣੇ ਆਊਗਾ। ਪਰ ਬਹੁਤ ਦੁੱਖ ਲੱਗਾ ਕਿ ਨੋਇਡਾ ਦਾ ਇਹ ਨੌਜਵਾਨ ਪੱਚੀ ਸਾਲਾਂ ਦਾ ਮੁੰਡਾ ਅੰਕਿਤ ਘਰੋਂ ਆਪਣੇ ਵਿਆਹ ਵਾ ਦੀ ਖੁਸ਼ੀ ਵਿੱਚ ਕਾਵੜ ਵਾਸਤੇ ਕਾਵੜ ਲੈਣ ਵਾਸਤੇ ਨਿਕਲਿਆ ਸੀ, ਪਰ ਉਹਨੂੰ ਨਹੀਂ ਸੀ ਪਤਾ ਕਿ ਮੇਰੇ ਨਾਲ ਕੀ ਬੀਤੇਗੀ, ਮੇਰੇ ਨਾਲ ਕੀ ਬਣੇ ਬਣੇਗੀ। ਤੇ ਵਿਆਹ ਜਦੋਂ ਉਹ ਰਾਸਤੇ ਦੇ ਵਿੱਚ ਜਾਂਦਾ, ਦੂਜੇ ਦਿਨ ਹੀ ਉਹਨੂੰ ਅਜਿਹੀ ਘਟਨਾ ਸੁਣਨ ਨੂੰ ਮਿਲ ਜਾਂਦੀ ਆ ਜਿਹਦੇ ਕਰਕੇ ਉਹ ਦਿਮਾਗੀ ਤੌਰ ਤੇ ਡਿਸਟਰਬ ਹੋ ਜਾਂਦਾ। ਵਾਪਸ ਆਉਂਦਾ ਤੇ ਵਾਪਸ ਆਉਂਦੇ ਸਾਰ ਜਦੋਂ ਉਹ ਦੇਖਦਾ ਕਿ ਮੇਰੇ ਘਰ ਵਾਲੀ ਘਰ ਨਹੀਂ, ਤਾਂ ਆ ਕੇ ਉਹ ਆਤਮ ਹੱਤਿਆ ਕਰ ਲੈਂਦਾ। ਵੈਸੇ ਦੋਸਤੋ, ਆਤਮ ਹੱਤਿਆ ਵਰਗੇ ਹਰ ਚੀਜ਼ ਦਾ ਕੋਈ ਨਾ ਕੋਈ ਹੱਲ ਹੁੰਦਾ, ਪਰ ਆਤਮ ਹੱਤਿਆ ਕਰਨੀ ਨਹੀਂ ਚਾਹੀਦੀ। ਇਹਦੇ ਤੇ ਸੋਚ ਸਮਝ ਕੇ ਫੈਸਲਾ ਲੈਣਾ ਚਾਹੀਦਾ, ਕਦਮ ਚੁੱਕਣੇ ਚਾਹੀਦੇ ਆ, ਕਿਉਂਕਿ ਹਰ ਚੀਜ਼ ਦਾ ਹੱਲ ਹੋ ਜਾਂਦਾ, ਜ਼ਿੰਦਗੀ ਕਦੇ ਵੀ ਰੁਕਦੀ ਨਹੀਂ, ਕਿਸੇ ਬਿਨਾਂ ਵੀ ਰੁਕਦੀ ਨਹੀਂ। ਤਾਂ ਜਿਹੜੇ ਖੁਦਕੁਸ਼ੀ ਵਰਗੇ ਕਦਮ ਆ, ਉਹ ਸਹੀ ਨਹੀਂ ਹੁੰਦੇ। ਜਲਦੀ ਨਾਲ ਅਜਿਹੇ ਕਦਮ ਨਹੀਂ ਚੁੱਕਣੇ ਚਾਹੀਦੇ। ਬੇਹੱਦ ਮੰਦਭਾਗੀ ਘਟਨਾ ਹੈ ਕਿ ਇੱਕ ਪੱਚੀ ਸਾਲਾਂ ਦਾ ਨੌਜਵਾਨ ਆਪਣੀ ਜ਼ਿੰਦਗੀ ਗਵਾ ਗਿਆ।